ਹਲਕਾ ਪੱਟੀ ਦੇ ਵਿਧਾਇਕ ਅਤੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅਗਵਾਈ ਦੇ ਵਿੱਚ ਅੱਜ ਪੱਟੀ ਹਲਕਾ ਦੀਆਂ ਦਾਣਾ ਮੰਡੀਆਂ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ ਹੈ। ਇਸ ਉਪਰੰਤ ਬੋਲਦਿਆਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੇਖ ਰੇਖ ਹੇਠਾਂ ਪੰਜਾਬ ਭਰ ਦੀਆਂ ਦਾਣਾ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਕਿਸਾਨਾਂ ਨੂੰ ਦਾਣਾ ਮੰਡੀਆਂ ਦੇ ਵਿੱਚ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਤੋਂ ਮੰਗ ਕੀਤੀ ਹੈ ਕਿ ਉਹ ਸਿਰਫ ਸੁੱਕੀ ਹੋਈ ਕਣਕ ਨੂੰ ਹੀ ਮੰਡੀਆਂ ਦੇ ਵਿੱਚ ਲੈ ਕੇ ਆਉਣ, ਕਿਉਂਕਿ ਬਹੁਤੀ ਕਣਕ ਬਰਸਾਤ ਦੇ ਕਾਰਨ ਡਿੱਗ ਚੁੱਕੀ ਹੈ, ਜਿਸ ਕਾਰਨ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਮੁਸ਼ਕਲ ਪੇਸ਼ ਆ ਸਕਦੀ ਹੈ। ਇਸ ਦੇ ਲਈ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਕਣਕ ਨੂੰ ਮੰਡੀਆਂ ਦੇ ਵਿੱਚ ਸੁਕਾਉਣ ਤੋਂ ਬਾਅਦ ਹੀ ਲੈ ਕੇ ਆਉਣ ਅਤੇ ਉਸ ਤੋਂ ਬਾਅਦ ਸਰਕਾਰ ਤੁਰੰਤ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸਾ ਜਮ੍ਹਾਂ ਪਾਵੇਗੀ।
ਗਈ ਆ, ਕਿਸ ਤਰ੍ਹਾਂ ਦਾ ਲੱਗਣ ਡਿਆ ਮਾਹੌਲ, ਕੀ ਕਹਿਣਾ ਚਾਹੁੰਦੇ ਜੀ?
ਪੂਰੇ ਪੰਜਾਬ ਦੇ ਵਿੱਚ ਸਾਰੀਆਂ ਮੰਡੀਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ 'ਚ, ਯੋਗ ਅਗਵਾਈ ਦੇ ਵਿੱਚ ਖਰੀਦ ਜਿਹੜੀ ਆ ਉਹ ਲਗਭਗ 1 ਅਪ੍ਰੈਲ ਤੋਂ ਹੀ ਸ਼ੁਰੂ ਆ। ਤੇ ਜਿਵੇਂ ਵੱਖ-ਵੱਖ ਮੰਡੀਆਂ, ਕਈ ਮੰਡੀਆਂ ਜਿਵੇਂ ਰਾਜਪੁਰਾ, ਖੰਨਾ, ਜਿਨ੍ਹਾਂ ਦੇ ਵਿੱਚ ਪਹਿਲਾਂ ਕਣਕ ਦੀ ਆਮਦ ਹੋ ਜਾਂਦੀ, ਉੱਥੇ ਪਹਿਲਾਂ ਖਰੀਦ ਸ਼ੁਰੂ ਹੋ ਗਈ ਆ। ਸਾਡੇ ਪੱਟੀ ਹਲਕੇ ਦੇ ਵਿੱਚ ਪੱਟੀ, ਹਰੀਕੇ, ਕੋਟ ਬੁੱਢਾ, ਤੂਤ ਭੰਗਾਲਾ, ਇਹਨਾਂ ਸਾਰੇ ਫੋਕਲ ਪੁਆਇੰਟਾਂ ਤੇ ਤੇ ਮੇਨ ਮੰਡੀਆਂ 'ਚ ਅੱਜ ਜਿਹੜੀ ਆ ਕਣਕ ਦੀ ਖਰੀਦ ਸ਼ੁਰੂ ਕਰਾਈ ਗਈ ਆ। ਤੇ ਮੈਂ ਕਿਸਾਨ ਵੀਰਾਂ ਨੂੰ ਅਪੀਲ ਵੀ ਕਰਦਾ ਕਿ ਕਣਕ ਦੀ ਫਸਲ ਡਿੱਗੀ ਹੋਣ ਕਾਰਨ ਵਿੱਚ ਮੋਇਸਚਰ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ, ਕਣਕ ਨੂੰ ਸੁਕਾ ਕੇ, ਪਕਾ ਕੇ ਵਢਾਉਣ, ਤਾਂ ਜੋ ਇੱਥੇ ਮੰਡੀ 'ਚ ਆਉਂਦੇ ਆ ਜਿਹੜੀ ਫਸਲ ਆ ਉਹ ਤੁਲ ਜੇ ਤੇ ਕਿਸਾਨ ਨੂੰ ਜਿਹੜੀ ਫਸਲ ਦੀ ਅਦਾਇਗੀ ਨਾਲੋਂ ਨਾਲ ਸਰਕਾਰ ਨੂੰ ਕੀਤੀ ਜਾਊਗੀ। ਤੇ ਜਿਹੜੀ ਸੈਂਟਰ ਸਰਕਾਰ ਵੱਲੋਂ ਕੱਟ ਲਾਉਣ ਦੀ ਗੱਲ ਕੀਤੀ ਗਈ ਆ ਕਿ ਜਿਹੜਾ 6% ਤੋਂ ਲੈ ਕੇ 18% ਤੱਕ ਛੋਟ ਦਿੱਤੀ ਗਈ ਆ, ਉਹਦੇ ਨਾਲ ਇਹ ਵੀ ਕਿਹਾ ਗਿਆ ਕਿ 5 ਰੁਪਏ ਤੋਂ ਲੈ ਕੇ 31 ਰੁਪਏ ਤੱਕ ਜਿਹੜਾ ਕੱਟ ਲੱਗਣਾ ਸੈਂਟਰ ਸਰਕਾਰ ਵੱਲੋਂ ਕਣਕ ਦੀ ਕੁਆਲਿਟੀ ਨੂੰ, ਉਹ ਮੈਂ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿੰਨਾ ਵੀ ਅਸੀਂ ਕਿਸਾਨ ਹੋਣ ਦੇ ਨਾਤੇ ਸ਼ੁਕਰੀਆ ਅਦਾ ਕਰੀਏ, ਕਿਉਂਕਿ ਮੈਂ ਵੀ ਖੁਦ ਕਿਸਾਨ ਆ, ਮੈਂ ਖੇਤੀ ਕਰਦਾ। ਪਹਿਲਾਂ ਮੈਂ ਕਿਸਾਨ ਆ, ਉਹਦੇ ਬਾਅਦ ਐਮਐਲਏ, ਮੰਤਰੀ ਆ। ਮੈਨੂੰ ਤੇ ਮੇਰੇ ਕਿਸਾਨ ਵੀਰਾਂ ਨੂੰ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਨਹੀਂ ਤੇ ਪਹਿਲੀਆਂ ਸਰਕਾਰਾਂ ਨੇ ਜੇ ਕੋਈ ਕੱਟ ਲਾਉਣਾ ਤੇ ਪੰਜਾਬ ਸਰਕਾਰ ਨੇ ਹਾਮੀ ਨਾ ਮੰਨਣਾ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਕਿ ਜਿੰਨਾ ਵੀ ਕੱਟ ਸੈਂਟਰ ਸਰਕਾਰ ਲਾਊਗੀ, ਓਨਾ ਕੱਟ ਜਿਹੜਾ ਕਿਸਾਨ ਨੂੰ ਕਣਕ ਦੇ ਉੱਤੇ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤਾ ਜਾਊ ਤੇ ਕਣਕ ਦੀ ਜਿਹੜੀ ਲਿਫਟਿੰਗ ਆ ਉਹ ਨਾਲੋਂ ਨਾਲ ਕੀਤੀ ਜਾਊਗੀ ਤੇ ਅਦਾਇਗੀ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਫਸਲ ਦੀ ਅਦਾਇਗੀ ਆ ਉਹ ਨਾਲ ਦੇ ਨਾਲ ਕਿਸਾਨ ਦੇ ਖਾਤੇ 'ਚ ਆਊ।
ਆ ਵੀ ਓਕੇ ਲਿਫਟਿੰਗ।
ਧੰਨਵਾਦ।
ਸਾਲ 6,18,000 MT ਦਾ ਆਪਣਾ ਟੀਚਾ ਵਾ। ਸਾਰੇ ਬਾਰਦਾਨਿਆਂ ਦੇ ਪ੍ਰਬੰਧ ਪੂਰਾ ਵਾ ਜੀ। ਜਿੰਨੇ ਵੀ ਈਵਨ ਮੰਡੀ ਬੋਰਡ ਵੱਲੋਂ ਮੰਡੀਆਂ ਦੇ ਵਿੱਚ ਬਾਕੀ ਸਾਰੇ ਪ੍ਰਬੰਧ ਵੀ ਪੂਰੇ ਕਰ ਲਏ ਆ। ਲਿਫਟਿੰਗ ਜਿਹੜੀ ਆ ਉਹ ਨਾਲ ਨਾਲ ਹੀ ਅਸੀਂ ਕਰਾਂਗੇ। ਬਸ ਇੱਕੋ ਹੀ ਕਿਸਾਨਾਂ ਨੂੰ ਅਪੀਲ ਆ ਕਿ ਜਿਹੜੀ ਕਣਕ ਨੂੰ ਸੁਕਾ ਕੇ ਵਢਾਉਣ, ਤਾਂ ਕਿ ਮੰਡੀਆਂ ਵਿੱਚ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ।
ਤੇਜ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।